ਸੁਖਾਣੀ ਪਿੰਡ ਵਿਖੇ ਹੋਇਆ ਗੁੰਡਾਗਰਦੀ ਦਾ ਨੰਗਾ ਨਾਚ, ਤਿੰਨ ਚਾਰ ਬੰਦਿਆਂ ਨਾਲ ਵੱਢ-ਕੁੱਟ ਕੀਤੀ, ਥਾਰ ਜੀਪ ਦੀ ਕੀਤੀ ਭੰਨ-ਤੋੜ। ਕਪੂਰਥਲਾ ਦੇ ਪਿੰਡ ਕਾਲਾ ਸੰਘਿਆਂ ਨੇੜੇ ਪਿੰਡ ਸੁਖਾਣੀ ਵਿਖੇ ਐਤਵਾਰ ਨੂੰ ਦੁਪਹਿਰ ਦੇ ਕਰੀਬ 3 ਵਜੇ ਦੇ ਨੇੜੇ ਜ਼ਮੀਨ ਦੇ ਕਬਜ਼ੇ ਨੂੰ ਲੈ ਕੇ ਇੱਕ ਧਿਰ ਨੇ ਦੂਜੀ ਧਿਰ ਤੇ ਕੀਤਾ ਹਮਲਾ। ਮੌਕੇ ਤੇ ਵੇਖਣ ਵਾਲਿਆਂ ਨੇ ਕੈਮਰੇ ਅੱਗੇ ਦੱਸਿਆ ਕਿ ਜ਼ਮੀਨ ਦੇ ਕਬਜ਼ੇ ਨੂੰ ਲੈ ਕੇ ਕਰੀਬ 70-80 ਬੰਦਿਆਂ ਨੇ ਹਥਿਆਰਾਂ ਸਮੇਤ ਹਮਲਾ ਕਈ ਏਕੜਾਂ 'ਚ ਆਲੂ ਦੀ ਤਿਆਰ ਫਸਲ ਨੂੰ ਵਾਹ ਦਿੱਤਾ ਗਿਆ।
ਗਏ ਆ। 10 ਖੱਤਿਆਂ ਦਾ, ਯਾਨੀ 10 ਕਿੱਲਿਆਂ ਦਾ। ਠੀਕ ਆ। ਕਾਰਨ ਕੀ ਸੀਗਾ ਜਿਹੜੇ ਇੰਨੇ ਲੋਕ ਆਏ ਅੱਜ?
ਦਾਤਰ ਅਤੇ ਤੇਜ਼ਧਾਰ ਹਥਿਆਰਾਂ ਨਾਲ ਹਰਪ੍ਰੀਤ ਸਿੰਘ ਅਤੇ
ਕੋਈ ਜ਼ਮੀਨ ਦਾ ਕਬਜ਼ਾ, ਕੋਈ ਝਗੜਾ?
ਜੋ ਕਿ ਜ਼ੇਰੇ ਇਲਾਜ ਜਲੰਧਰ ਹਨ।
ਠੀਕ ਹੈ।
ਮੌਕੇ ਤੇ ਮੌਜੂਦ ਗਵਾਹਾਂ ਦੇ ਕਹਿਣ ਤੇ ਲੜਾਈ ਦੌਰਾਨ ਹਵਾਈ ਫਾਇਰਿੰਗ ਵੀ ਕੀਤੀ ਗਈ। ਮੌਕੇ ਤੇ ਖੜੀ ਥਾਰ ਜੀਪ ਨੂੰ ਤੋੜ ਭੰਨ ਦਿੱਤਾ ਗਿਆ। ਇਸ ਲੜਾਈ ਦੌਰਾਨ ਇਲਾਕੇ 'ਚ
ਉਹ ਯਾਨੀ ਕਿ ਆਲੂ ਸਾਰੇ ਵਾਹ ਤੇ ਆ।
ਸੂਤਰਾਂ ਅਨੁਸਾਰ ਹਮਲਾਵਰਾਂ ਪਿੱਛੇ ਬਹੁਤ ਵੱਡੇ ਪਲੈਨਿੰਗ ਕੀਤੀ ਗਈ ਹੈ।
ਹੁਣ ਤੁਹਾਡੀ ਕੀ ਮੰਗ ਆ?
ਪੀੜਤ ਹਰਪ੍ਰੀਤ ਸਿੰਘ ਨੇ ਦੱਸਿਆ ਕਿ 2 ਦਿਨ ਪਹਿਲਾਂ ਹੀ ਉਸ ਦਾ ਗਨਮੈਨ ਵਾਪਿਸ ਲਿਆ ਗਿਆ ਸੀ। ਇਸ ਬਾਬਤ ਐਸਐਚਓ ਸਦਰ ਗੌਰਵ ਧੀਰ ਨਾਲ ਗੱਲ ਹੋਈ ਤੇ ਉਹਨਾਂ ਕਿਹਾ ਜਾਂਚ ਪੜਤਾਲ ਚੱਲ ਰਹੀ ਹੈ। ਟੁੱਟੀ ਥਾਰ ਜੀਪ ਪੁਲਿਸ ਨੇ ਆਪਣੇ ਕਬਜ਼ੇ 'ਚ ਲੈ ਲਈ ਹੈ। ਪੀੜਤ ਹਜੇ ਇਲਾਜ ਕਰਵਾ ਰਹੇ ਹਨ ਤੇ ਸੋਮਵਾਰ ਉਹਨਾਂ ਦੇ ਬਿਆਨ ਲੈ ਕੇ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ ਅਤੇ ਇਲਾਕੇ 'ਚ ਗੁੰਡਾਗਰਦੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਅਮਨ ਕਾਨੂੰਨ ਦਾ ਮਾਹੌਲ ਬਰਕਰਾਰ ਰੱਖਿਆ ਜਾਵੇਗਾ। ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜਿਆ ਦੀ ਵਿਸ਼ੇਸ਼ ਰਿਪੋਰਟ।
ਕੀ ਕਹਿਣਾ ਚਾਹੁੰਦੇ ਸਰ?
ਸਰ, ਕਹਿਣਾ ਚਾਹੁੰਦੇ ਆ, ਸਾਡੇ ਆਲੂ ਸੀਗੇ ਸਰ, ਆਲੂ ਪੂਰੇ ਤਿਆਰ ਸੀ ਤੇ ਸੈਦੋਵਾਲ ਦੇ ਬੰਦੇ ਆਏ ਤੇ ਵਾਹ ਕੇ ਗਾਂਹ ਗਏ ਆ ਜੀ।
ਇਹ ਟਾਇਰਾਂ ਦੇ ਨਿਸ਼ਾਨ ਆ, ਟਰੈਕਟਰ ਚੱਲਿਆ ਇੱਥੇ?
ਹਾਂਜੀ, ਟਰੈਕਟਰ ਚੱਲਿਆ ਆ। ਹਾਂ। ਗੱਡੀਆਂ ਆ ਇੱਥੇ, ਗੋਲੀ ਹਵਾਈ ਫਾਇਰ ਬਹੁਤ ਜ਼ਿਆਦਾ ਚੱਲੇ ਆ ਜੀ, 200-250 ਬੰਦਾ ਸੀ।
ਓਕੇ, ਇਹ ਕਿੰਨੀ ਪੈਲੀ ਦਾ ਆਲੂ ਖਰਾਬ ਕਰ ਗਏ ਆ?
ਇਹ ਜੀ 10 ਖੱਤੇ।
10 ਖੱਤਿਆਂ ਦਾ, ਯਾਨੀ 10 ਕਿੱਲਿਆਂ ਦਾ।
ਹਾਂਜੀ।
ਠੀਕ ਆ।
ਆ ਸਾਰੇ ਤੁਹਾਡੇ ਸਾਹਮਣੇ ਹੀ ਆ ਜੀ।
ਕਾਰਨ ਕੀ ਸੀਗਾ ਜਿਹੜੇ ਇੰਨੇ ਲੋਕ ਆਏ ਅੱਜ?
ਇਹ ਜੀ ਇਹਨਾਂ ਦੀ ਆਪਸ ਵਿੱਚ ਹੀ ਆ ਕੋਈ ਗੱਲਬਾਤ।
ਕੋਈ ਜ਼ਮੀਨ ਦਾ ਕਬਜ਼ਾ, ਕੋਈ ਝਗੜਾ? ਠੀਕ ਆ।
ਇਹ ਜਿਸ ਬੰਦੇ ਨੇ ਠੇਕੇ ਤੇ ਦਿੱਤੀ ਸੀ ਪੈਲੀ ਸਾਨੂੰ, ਉਹ ਬੰਦੇ ਨੇ ਕਹਿੰਦਾ ਤੁਹਾਨੂੰ ਜੂਨ ਤੱਕ ਵਾਹੋ, 15 ਜੂਨ ਤੱਕ।
ਉਹ ਯਾਨੀ ਕਿ ਆਲੂ ਸਾਰੇ ਵਾਹ ਤੇ ਆ।
ਹਾਂਜੀ।
ਹੁਣ ਤੁਹਾਡੀ ਕੀ ਮੰਗ ਆ?
ਸਾਡੀ ਮੰਗ ਹੈ ਜੀ, ਸਾਨੂੰ ਸਾਡਾ ਮੁਆਵਜ਼ਾ ਦਵਾਇਆ ਜਾਵੇ, ਜੋ ਕਾਰਵਾਈ ਦੋਸ਼ੀਆਂ ਤੇ ਕੀਤੀ ਜਾਵੇ।
ਇਸ ਤੋਂ ਇਲਾਵਾ ਹੋਰ ਕੀ ਭੰਨ ਤੋੜ ਹੋਈ ਆ?
ਉਹ ਗੱਡੀ ਆ, ਭਾਜੀ ਹੋਣੀ ਆਏ ਸੀਗੇ ਜੀ ਗੱਡੀ ਦੇ ਵਿੱਚ। ਭਾਜੀ ਹੋਣਾਂ ਦੇ ਗਲ ਪੈ ਗਏ ਉਹ।
ਅੱਛਾ, ਤੇ ਗੱਡੀ ਤੋੜੀ ਆ?
ਹਾਂਜੀ, ਗੱਡੀ ਤੋੜੀ ਆ।
ਕਿਹੜੀ ਗੱਡੀ ਸੀ?
ਥਾਰ ਗੱਡੀ ਸੀ ਜੀ।
ਅੱਛਾ, ਤੇ ਤੁਹਾਡੇ ਕਿੰਨੇ ਕੁ ਬੰਦੇ ਉਹਨਾਂ ਨੇ ਜ਼ਖਮੀ ਕੀਤੇ ਆ?
ਸਾਡੇ ਹੈਗੇ ਜੀ ਤਿੰਨ ਚਾਰ ਬੰਦੇ।
ਗੋਲੀ ਲੱਗੀ ਕਿਸੇ ਨੂੰ?
ਨਹੀਂ, ਇੱਕ ਦੀ ਲੱਤ ਤੋੜੀ ਆ।
ਹਾਂ ਹਾਂ।
ਤੇ ਦੋ ਕੁ ਦੇ ਸਿਰ 'ਚ ਆ।
ਇਹ ਬੰਦੇ ਕਿਹੜੇ ਸੀ, ਨਾਮ ਲਓਗੇ?
ਨਾਂ ਨੇ ਜੀ ਆਪਣੇ ਨੂੰ ਪਤਾ ਜੀ।
ਅੱਛਾ, ਸੈਦੋਵਾਲ ਦੇ ਸੀਗੇ?
ਸੈਦੋਵਾਲ ਦੇ।
ਕਿੰਨੇ ਕੁ ਬੰਦੇ ਸੀਗੇ?
ਇਹ ਜੀ ਸੀਗਾ ਕੋਈ 200-250 ਬੰਦਾ।
200-250 ਬੰਦਾ।
10 ਟਰੈਕਟਰ ਸੀਗੇ।
10 ਟਰੈਕਟਰ ਸੀ।
ਹਾਂਜੀ।
ਯਾਨੀ ਕਬਜ਼ਾ ਲੈਣ ਦੀ ਨੀਅਤ ਨਾਲ ਆਏ ਸੀਗੇ?
ਹਾਂਜੀ।
ਤੁਹਾਡੀ ਹੁਣ ਮੰਗ?
ਸਾਡੀ ਮੰਗ ਇਹ ਹੈ ਜੀ, ਜੋ ਦੋਸ਼ੀਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਫਸਲ ਵਾਹੀ ਹੈ ਜੀ।
ਠੀਕ ਹੈ।
ਸਾਡੇ ਕੋਲ 15 ਜੂਨ ਤੱਕ ਇਹ ਪੈਲੀ ਠੇਕੇ ਤੇ ਆ।
ਠੀਕ ਹੈ।
ਜਿਸ ਮਾਲਕ ਨੇ ਵੇਚੀ ਆ ਜੀ, ਉਹ ਕਹਿੰਦਾ ਸੀਗਾ ਤੁਸੀਂ 15 ਜੂਨ ਤੱਕ ਸਾਡੇ ਕੋਲੋਂ ਠੇਕਾ ਗਿਆ ਆ ਜੀ।
ਠੀਕ ਹੈ।
ਨਾਮ ਹੈ ਜੀ ਤੁਹਾਡਾ?
ਆਪਣਾ ਸਾਬੀ ਭਾਜੀ।
ਭਾਜੀ, ਕਿਹੜਾ ਪਿੰਡ ਆ?
ਕਾਲਾ ਸੰਘਿਆ ਭਾਜੀ।
ਭਾਜੀ, ਅੱਜ ਜਿਹੜੀ ਘਟਨਾ ਹੋਈ ਹੈ, ਕਿਹੜੇ ਪਿੰਡ ਹੋਈ ਹੈ ਔਰ ਕੀ ਗੱਲ ਹੋਈ ਹੈ?
ਇਹ ਸੁਖਾਣੀ ਹੋਈ ਆ ਭਾਜੀ, ਧੱਕੇ ਨਾਲ ਸਾਡੇ ਥਾਂ ਦੇ ਆਲੂ ਵਾਹ ਗਏ। ਜਦੋਂ ਭਾਜੀ ਹੁਣੀ ਆਏ ਆ ਤੇ ਇਹਨਾਂ ਨੇ ਬਾਅਦ ਚ ਕੁੱਟਮਾਰ ਕੀਤੀ ਆ ਜੀ, ਨਾਲੇ ਗੱਡੀ ਭੰਨੀ ਆ ਤੁਹਾਡੇ ਸਾਹਮਣੇ।
ਕੁੱਟਮਾਰ ਕੀਤੀ ਹੈ?
ਨਾਮ ਦਾ ਨਹੀਂ ਭਾਜੀ ਮੈਨੂੰ।
ਕਿੰਨੇ ਕੁ ਬੰਦੇ ਸੀਗੇ?
ਬੰਦਾ ਹੋਣਾ ਘੱਟੋ ਘੱਟ 70-80 ਜੀ।
ਅੱਛਾ।
ਤੇ ਕੀ ਕੀ ਕੀਤਾ ਇੱਥੇ ਆ ਕੇ ਉਹਨਾਂ ਨੇ?
ਉਹਨਾਂ ਨੇ ਭੰਨ ਤੋੜ ਕੀਤੀ ਆ ਜੀ। ਆ ਤੁਹਾਡੇ ਸਾਹਮਣੇ ਹੀ ਆ ਜੋ ਵੀ ਆ ਹਨਾ। ਦਾਤ ਮੁੰਡੇ ਸਾਡੇ ਤੇ ਵੱਜੇ ਆ ਜੀ। ਠੀਕ ਹੈ ਜੀ, ਦਾਤ ਵੀ ਮਾਰ ਕੇ ਗਏ ਮੁੰਡੇ ਸਾਡੇ ਤੇ, ਭਾਜੀ ਦੇ ਵੀ ਸੱਟ ਲਾਈ ਸਾਡੇ ਤੇ। ਠੀਕ ਹੈ, ਨਾਲੇ ਗੱਡੀ ਭੰਨੀ ਆ ਜੀ ਇਹਨਾਂ ਨੇ।
ਕਾਰਨ ਕੀ ਸੀ? ਕੋਈ ਪੁਰਾਣੀ ਰੰਜਿਸ਼ ਸੀਗੀ?
ਪੈਲੀ ਦਾ ਸੀਗਾ ਜੀ। ਠੀਕ ਹੈ ਜੀ, ਪੈਲੀ ਦਾ ਰੌਲਾ ਸੀਗਾ ਜੀ।
ਬੋਲਣ ਲੱਗ ਪਏ।
ਠੀਕ ਹੈ ਜੀ।
ਹਾਂਜੀ, ਹਾਂਜੀ।
ਹਾਂਜੀ, ਆ ਬਾਕੀ ਆਲੂ ਦੇਖ ਲਓ, ਸਾਡੇ ਸਾਰੇ ਆਲੂ ਵਾਹ ਗਏ ਜੀ।
ਕਿੰਨੇ ਤੁਹਾਡੀ ਪੈਲੀ ਦਾ ਆਲੂ ਖਰਾਬ ਕੀਤਾ ਵਾ?
ਤਿੰਨਾਂ ਖੱਤਿਆਂ ਦਾ ਜੀ।
ਤਿੰਨ ਖੱਤਿਆਂ ਦਾ।
ਹਾਂਜੀ।
ਮਤਲਬ ਪੁਰਾਣੀ ਗੱਲ ਚੱਲਦੀ ਸੀ ਕਿ ਪੈਲੀ ਦੀ ਪੁਰਾਣੀ ਲੜਾਈ ਚੱਲਦੀ ਸੀ।
ਨਹੀਂ, ਲੜਾਈ ਪੁਰਾਣੀ ਤਾਂ ਨਹੀਂ ਸੀ ਕੋਈ ਜੀ।
ਆ ਜਾ ਸਾਹਮਣੇ ਆ ਜਾ, ਆ ਜਾ ਇੱਧਰ ਆ ਜਾ।
ਘੱਟੋ ਘੱਟ 12 ਖੱਤੇ ਵਾਹ ਗਏ ਜੀ ਆ ਤੇ।
ਖੱਤਿਆਂ ਦੇ ਏੜ ਗੇੜ ਵਾਹ ਕੇ ਗਏ ਆ ਜੀ।
ਅੱਛਾ।
15 ਖੱਤਿਆਂ ਦੇ ਏੜ ਗੇੜ ਵਾਹ ਕੇ, 150 ਤੋਂ 200 ਬੰਦਾ ਸੀਗਾ ਜੀ। ਮੌਕੇ ਤੇ ਅਸੀਂ ਇੱਥੇ ਸੀ।
ਕੋਈ ਫਾਇਰਿੰਗ ਵੀ ਹੋਈ ਆ?
ਫਾਇਰਿੰਗ ਹੀ ਇੱਕ ਤੇ ਤੋਂ ਬਹੁਤ ਜ਼ਿਆਦਾ ਫਾਇਰਿੰਗ ਹੋਈ ਹੈ ਜੀ।
ਅੱਛਾ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਬਚਾਅ ਹੋ ਗਿਆ ਜੀ।
ਪਰ ਕੱਟ ਲੱਗ ਗਿਆ, ਮੁੰਡੇ ਦੇ ਦਾਤ ਮਾਰ ਗਿਆ ਜੀ ਸਾਡੇ ਤੇ।
ਪੁਲਿਸ ਆ ਗਈ
ਦਾਤ ਲੱਗੇ ਆ।
ਹਾਂਜੀ।
ਮੁਲਾਜ਼ਮ ਤਾਂ ਬਾਅਦ ਚ ਆਏ ਆ ਜੀ।
ਅੱਛਾ, ਸਭ ਕੁਝ ਹੋਣ ਤੋਂ ਬਾਅਦ ਆਏ?
ਹਾਂਜੀ।
ਸਿੱਧਾ ਹੀ ਦਾਤ ਮਾਰਿਆ ਜੀ ਸਿਰ ਤੇ।
ਅੱਛਾ।
ਹਾਂਜੀ।
ਤੇ ਕੀ ਮੰਗ ਕੀ ਹੁਣ ਤੁਹਾਡੀ ਪੁਲਿਸ ਪ੍ਰਸ਼ਾਸਨ?
ਮੰਗ ਸਾਡੀ ਇਹ ਆ ਭਾਜੀ, ਸਾਨੂੰ ਨਿਆਂ ਮਿਲਣਾ ਚਾਹੀਦਾ ਜੀ। ਨਾਲੇ ਸਾਡੇ ਬੰਦਿਆਂ ਦੇ ਸੱਟਾਂ ਲਾਈਆਂ, ਸਾਡੇ ਭਾਜੀ ਦੇ ਲਾਈਆਂ, ਨਾਲੇ ਦੇਖ ਲਓ ਤੁਹਾਡੇ ਸਾਹਮਣੇ ਗੱਡੀ ਕਿੰਨੀ ਭੰਨ ਗਏ ਆ। ਤਿੰਨ ਖੱਤਿਆਂ ਦਾ ਦੇਖ ਲਓ ਜੀ ਕੀ ਹਾਲ ਬਣਾ ਗਏ ਆ ਜੀ।
ਕਿੰਨਾ ਕੁ ਟੋਟਲ ਨੁਕਸਾਨ ਹੋ ਗਿਆ?
ਟੋਟਲ 15-16 ਖੱਤਿਆਂ ਦਾ ਹੈਗਾ ਜੀ, ਵਿੱਚ ਹੀ ਇੱਧਰ ਪਾ ਕੇ।
ਅੰਦਾਜ਼ਾ ਕਿੰਨਾ ਕੁ ਨੁਕਸਾਨ ਹੋ ਗਿਆ ਨਾ?
ਹੋ ਗਿਆ ਹੋਣਾ 25-30 ਲੱਖ ਦੇ ਏੜ ਗੇੜ ਭਾਜੀ, ਨਾਮ ਨਾ।
ਧੰਨਵਾਦ।